ਕਿੰਨੇ ਕਿੱਥੋਂ ਦੇ ਬੰਦੇ ਆ?
ਫੋਨ ਖੋਹਦੇ ਸੀਗੇ ਚਾਰ ਜਣੇ ਆ ਜੀ ਇਹ ਆ ਤਿੰਨ ਜਣੇ ਆ।
ਫਿਰ ਕੀ ਹੋਇਆ? ਫਿਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨੇ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲਿਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਇਹ ਚ, ਮੈਂ ਦੋ ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੇਰੇ ਤੋਂ ਫੋਨ ਲੈ ਗਈ ਇਹ ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ, ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ ਚ ਮਰੀ ਜਾਂਦੇ, ਮੈਂ ਤੋਂ ਫੋਨ ਖੋਣਗੇ ਹੁਣ ਇਹ।
ਇਹ ਤੈਨੂੰ ਕਿਵੇਂ ਜਾਣਦੇ ਇਹ ਬੰਦੇ?
ਫਿਰ ਤੂੰ ਭੱਜ ਲਿਆ ਉਥੋਂ?
ਮੈਂ ਭੱਜ ਗਿਆ ਜੀ
ਤੇ ਭਾਈ ਆਹ ਬੰਦਾ ਆਹ ਬੰਦੇ ਨੂੰ ਕੁੱਟੀ ਜਾਂਦੇ ਸੀ ਆਹ ਨੋਵਾ ਆਹ ਗੱਡੀ ਦੇ ਵਿੱਚ ਸਮਝ ਗਏ ਗੱਲ
ਬਹੁਤ ਚੂਤੀਆ ਗੱਲ ਕਰੀ ਆਪਣੇ।
ਗਾਲਾਂ ਫੇਰ ਕੱਢੀ ਜਾਂਦਾ ਤੁਹਾਡੇ ਸਾਹਮਣੇ।
ਗਾਲਾਂ।
ਸਰ, ਇੱਕ ਝੜਪ ਹੋਈ ਹੈ ਪੌਸ਼ ਆਪਣਾ ਅਤੀ ਸੁਰੱਖਿਅਤ ਜਿਹੜਾ ਏਰੀਆ ਮੰਨਿਆ ਜਾਂਦਾ ਹੈ, ਕੀ ਕਹਿਣਾ ਚਾਹੋਗੇ, ਕੀ ਹੈ ਪੂਰਾ ਮਾਮਲਾ?
ਹਾਂਜੀ, ਚਾਰ ਤੋਂ ਪੰਜ ਬੰਦੇ ਇੱਥੇ ਆਪਸ 'ਚ ਉਲਝੇ ਆ, ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ, ਜਿਸ ਤੇ ਅਸੀਂ ਤੁਰੰਤ ਮੌਕੇ ਤੇ ਪੁੱਜੇ ਆ, ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਨੇ?
ਨਹੀਂ, ਉਹੀ ਹੈ, ਉਹ 'ਤੇ ਇਹੀ ਦਿ- ਦਿਖਾਈ ਦੇ ਰਿਹਾ ਕਿ ਚਾਰ ਤੋਂ ਪੰਜ ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ, ਮੇਨ ਮੋਟਿਵ ਸੀਗਾ, ਕਿਉਂ ਉਲਝੇ ਆ, ਉਹ ਅਸੀਂ ਜੋ ਮਤਲਬ ਕਿ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਅ, ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ ਕਿਸ ਤਰ੍ਹਾਂ
ਉਹ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ, ਨਿਹੰਗ ਸਿੰਘ ਸੀਗੇ, ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ।
ਥਾਣੇ ਲੈ ਕੇ ਚੱਲ।
ਨਹੀਂ, ਤੁਹਾਨੂੰ ਲੱਗਦਾ ਸ਼ਿਕਾਇਤ ਪੁਲਿਸ ਨੂੰ ਦੇਣੀ, ਤੁਸੀਂ ਤਾਂ ਆਪ ਕੁੱਟਣ ਲੱਗ ਗਏ ਉਹਨੂੰ।
ਉਹ ਬਾਬਾ ਜੀ ਸਾਡੇ ਕੋਲੇ ਨਾਲ ਤਾਂ ਸੀ ਗੱਡੀ 'ਚ ਸਾਡੇ ਨਾਲ ਸੀ, ਉੱਤਰ ਕੇ ਬਚ ਗਿਆ।
ਹੂੰ
ਹੁਣ ਉੱਤਰ ਕੇ ਬਚਿਆ, ਕੀ ਕਹੋਗੇ ਤੁਸੀਂ ਉਹਨੂੰ ਚੋਰ? ਕੀ ਕਹੋਗੇ ਚੱਲ ਥਾਣੇ ਚੱਲੀਏ।
ਤੁਸੀਂ ਕਿੱਥੇ ਲੈ ਕੇ ਚਲੇ ਸੀ ਗੱਡੀ ਦੇ ਨੂੰ? ਹੂੰ।
ਇਹਦਾ ਕੱਲ ਫੋਨ ਗਹਿਣੇ ਛੁਡਾ ਕੇ ਦਿੱਤਾ ਹੈ। ਪੈਸੇ ਦਿੱਤੇ, ਫੋਨ ਰੱਖ ਗਿਆ। ਹੁਣ ਤੂੰ ਚੱਕ ਗਿਆ ਨਵੀਂ ਚੱਲ ਜਿਹੜੇ ਬੰਦੇ ਕੋਲ ਰੱਖਿਆ, ਜਿਹਨੂੰ ਪੈਸੇ ਦਿੱਤੇ, ਚੱਲ ਲੈ ਕੇ ਚੱਲੀ ਤੈਨੂੰ ਕੋਲੇ। ਬਾਬੇ ਦੇ ਬਾਬੇ ਆ ਕੇ ਤੈਨੂੰ ਆਇਆ ਹੋਗਾ ਮੈਂ ਬਚਾ ਲੈਣਗੇ। ਸ਼ਰਮ ਚੋਰੀ ਫੋਨ ਕੀਤਾ, ਸ਼ਰਮ ਚੋਰ ਬੰਦਾ ਸ਼ਕਲ ਤੋਂ ਨੀ ਲੱਗਦਾ ਯਾਰ। ਤੁਸੀਂ ਇਹ- ਫਿਰ ਅਜੇ ਕਹਿੰਦੇ ਵੀ ਆਹ ਨਹੀਂ ਚੋਰ। ਫੋਨ ਚੋਰੀ ਕਰਕੇ ਲੈ ਕੇ ਚੱਲੇ ਪਾ। ਹੁਣ ਯਾਰ ਦੋਸਤ ਹੈ, ਮੁੰਡੇ ਨਾਲ ਰਹਿੰਦੇ, ਆਪਾਂ ਇੱਕ ਦੂਜੇ ਪਾਸਪੋਰਟ ਜਾਣਦੇ ਨਹੀਂ। ਉਹਦਾ ਕੋਈ ਯਾਰ ਦੋਸਤ ਤੁਹਾਡੇ ਪਾਸਪੋਰਟ ਜਾਣਦਾ ਹੀ ਹੋਊਗਾ। ਪਾਸਪੋਰਟ ਖੋਲ ਕੇ ਦਿਖਾਤਾ ਵੀ ਲੈ ਮੈਂ ਖੋਲਤਾ, ਉਹ ਖੋਲ ਕੇ ਤਾਂ ਦਿਖਾਤਾ, ਫੋਨ ਤਾਂ ਚੋਰੀ ਕਰਕੇ ਲੈ ਕੇ ਆਇਆ। ਫੋਨ ਤਾਂ ਉਹ ਆਮਣੇ ਦਾ
ਕੀ ਲੱਗ ਰਿਹਾ ਹੈਗਾ ਗੁਰਸਿੱਖਾਂ ਦੇ ਵੱਲੋਂ
ਗੁਰਸਿੱਖਾਂ ਦਾ ਬਾਊ ਜੀ ਗੁੱਸਾ ਉਹਨੂੰ ਐ ਸੀ ਵੀ ਅਸੀਂ ਕਿ ਚੱਕ ਅਸੀਂ ਧੱਕਾ ਕਰਦੇ ਆਂ ਗੁਰਸਿੱਖਾਂ ਨੂੰ ਅਸੀਂ ਸਾਨੂੰ ਸੀ ਅਸੀਂ ਧੱਕਾ ਕਰਦੇ ਅਸੀਂ ਧੱਕਾ ਨਹੀਂ ਕੀਤਾ ਚੋਰੀ ਤਾਂ ਉਹਨੇ ਕੀਤਾ। ਪਹਿਲਾਂ ਪਰਚੇ ਦੇ ਪੜਤਾਲ ਕਰ ਲਓ ਚੋਰੀ ਦੇ ਕਿੰਨੇ ਉਤੇ ਅੱਕ ਜਾਓਗੇ, ਇੰਨੇ ਪਰਚੇ ਐ ਹਰ 15 ਦਿਨਾਂ ਬਾਅਦ ਜੇਲ੍ਹ ਜਾਂਦਾ, ਦੋ ਮਹੀਨੇ ਲਾ ਕੇ ਆ ਜਾਂਦਾ।
ਜਿਵੇਂ ਗੁਰਸਿੱਖ ਨੇ ਬਾਣੀ।